ਤੇ ਆਜੋ ਜੀ, ਆਪਾਂ ਕਰਦੇ ਹਾਂ ਗੱਲਾਂ ਬਾਤਾਂ ਜੀ ਤੁਹਾਡੇ ਨਾਲ, ਨਾਲੇ ਆਪਾਂ ਤਰਪਾਈ ਕਰਦੇ ਹਾਂ ਜੀ ਝੱਗੇ ਤੇ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ ਜੀ? ਅੱਜ 2024 ਦੇ ਸਿਆਲ ਦੀ ਠੰਡ ਪੈ ਗਈ ਜੀ ਦੁਬਾਰਾ। ਅੱਜ ਧੁੰਦ ਜਿਹਾ ਵਾਲਾ ਮੌਸਮ ਸੀਗਾ ਸਵੇਰੇ ਸਵੇਰੇ। ਸਹਿਜ ਅੱਜ ਕੋਟੀ ਪਾ ਕੇ ਗਿਆ ਸੀ।
ਸੂਟ ਤਾਂ ਸਿਲਾਈ ਸੌਖਾ ਹੋ ਜਾਂਦਾ ਜੀ, ਤਰਪਾਈ ਕਰਨੀ ਬਾਹਲੀ ਔਖੀ ਆ। ਚਾਰ ਕੁੜਤੀਆਂ ਪਈਆਂ ਤਰਪਾਈ ਵਾਲੀਆਂ। ਹੁਣ ਜਿੰਨਾ ਚਿਰ ਸਹਿਜ ਨਹੀਂ ਹਾਲੇ ਸਕੂਲੋਂ ਆਉਂਦਾ, ਓਨਾ ਚਿਰ ਤਾਂ ਮੈਂ ਤਰਪਾਈ ਕਰਦੀ ਹਾਂ। ਫਿਰ ਚਾਹ ਬਣਾਵਾਂਗੇ ਸਹਿਜ ਦੇ ਆਏ ਤੋਂ। ਹਾਲੇ ਸਹਿਜ ਆਊਗਾ, ਅੱਧੇ ਘੰਟੇ ਨੂੰ ਆਊਗਾ। 3:30 ਵਜੇ ਤੇ ਛੁੱਟੀ ਹੁੰਦੀ ਹੈ ਤੇ 3:25 ਹੋਏ ਸ਼ਾਇਦ। ਇੱਕ ਅੱਜ ਮੌਸਮ ਵੀ ਹੋਰ ਹੀ ਹੋ ਗਿਆ, ਠੰਡ ਜੇ ਵਾਲਾ। ਇੱਕ ਆਪਾਂ ਤੁਹਾਡੇ ਨਾਲ ਗੱਲ ਸ਼ੇਅਰ ਕਰਦੇ ਹਾਂ, ਦੱਸਦੇ ਹਾਂ ਤੁਹਾਨੂੰ। ਆਮ ਨਾ ਆਪਾਂ ਵੇਖਦੇ ਹਾਂ ਰਿਸ਼ਤੇਦਾਰ ਸਭ ਦੇ ਸਭ ਨੂੰ ਪਿਆਰ ਕਰਦੇ ਆ, ਮੋਹ ਕਰਦੇ ਆ, ਹੈ ਨਾ। ਮੈਂ ਸਾਡੇ ਰਿਸ਼ਤੇਦਾਰੀਆਂ ਦੇ ਵਿੱਚ ਕੁਛ ਕੁ ਗੱਲਾਂ ਵੇਖੀਆਂ ਜੋ ਤੁਹਾਨੂੰ ਦੱਸਦੀ ਹਾਂ ਮੈਂ। ਜਿਵੇਂ ਕਿ ਮੈਨੂੰ ਜਿੱਥੋਂ ਤੱਕ ਨੌਲੇਜ ਹੈਗੀ ਆ, ਹਰ ਘਰ ਦੇ ਵਿੱਚ ਸਾਡੇ ਰਿਸ਼ਤੇਦਾਰਾਂ ਦੇ 10-10 ਕੁ ਮੋਬਾਈਲ ਆਰਾਮ ਨਾਲ ਹੈਗੇ ਨੇ, ਹੈ ਨਾ। ਅਤੇ ਫਿਰ ਜੇ ਇਸ ਚੀਜ਼ ਨੂੰ ਆਪਾਂ ਦੇਖੀਏ ਨਾ ਜੀ, ਹੈ ਨਾ, ਅਤੇ ਅਗਲਾ ਕਹਿ ਦਿੰਦਾ ਵੀ ਹੈ ਨਾ ਕਹਿੰਦੇ ਹੈਗੇ ਆ। ਅਤੇ ਮੈਂ ਆਪਦੇ ਰਿਸ਼ਤੇਦਾਰਾਂ ਦੀ ਗੱਲ ਹੀ ਕਰਦੀ ਹਾਂ, ਹੋਰਾਂ ਦੀ ਨਹੀਂ ਕਰਦੀ। ਅਤੇ ਮੰਨ ਲਓ ਚਲੋ 8-10 ਮੋਬਾਈਲ ਆਮ ਨੋਰਮਲ ਗੱਲ ਆ, ਘਰ ਦੇ ਵਿੱਚ ਹੁੰਦੇ ਆ, ਹਰ ਇੱਕ ਕੋਲ ਦੋ ਦੋ ਫੋਨ ਹੁੰਦੇ ਆ ਨਾ। ਅਤੇ ਜੇ ਆਪਾਂ ਆਪਦੇ ਖਾਸ ਜਿਹੇ ਰਿਸ਼ਤੇਦਾਰਾਂ ਦੀ ਦੇਖੀਏ ਹੈ ਨਾ, ਅਤੇ ਜੇ ਮੰਨ ਲਓ ਆਪਣਾ ਵੀ ਖਾਸ ਜਿਹੇ ਰਿਸ਼ਤੇਦਾਰ ਮੇਰੇ ਕਾਫੀ ਨੇ, ਸਮਝ ਜਾਣਗੇ ਆਪੇ, ਕੋਈ ਚੱਕਰ ਹੀ ਨਹੀਂ। ਅਤੇ ਜੇ ਆਪਣੇ ਮੰਨ ਲਓ ਇੱਕ ਘਰ ਦੇ ਵਿੱਚ ਮੰਨ ਲਓ ਅੱਠ ਫੋਨ ਨੇ, ਅਤੇ ਫਿਰ ਅੱਠ ਲਾਈਕ ਤਾਂ ਆਪਣੇ ਆਮ ਸਪੋਜ਼ ਜੀ ਹੋ ਗਏ, ਹੈ ਨਾ। ਅਤੇ ਬਟ ਇੱਦਾਂ ਦੀ ਕੰਡੀਸ਼ਨ ਦੇ ਵਿੱਚ ਲੋਕ ਇੱਦਾਂ ਦੇ ਵੇਖਣ ਨੂੰ ਮਿਲਦੇ ਵੀ ਜਿਵੇਂ ਕਿਸੇ ਨੂੰ ਅੰਗੂਠੇ ਵਾਲੇ ਬਟਨਾਂ 'ਤੇ ਖੁਰਕ ਪਈ ਹੁੰਦੀ ਆ, ਵੀਡੀਓ ਲਾਈਕ ਨਹੀਂ ਕਰਦੇ। अच्छी बात है, पता लग जाता है कोई कोई इसको सपोर्ट करता है, कौन नहीं करता है।
ਪਰ ਹੁਣ ਇਹਨੇ ਇਹ ਸਾਰੀਆਂ ਚੀਜ਼ਾਂ ਦੇਖ ਕੇ ਨਾ ਜੀ ਮੈਨੂੰ ਸਮਝ ਆ ਗਈ ਹੈ ਕਿ ਮੈਂ ਕਿਸੇ ਨੂੰ ਕਿੰਨਾ ਕੁ ਕਿੱਥੇ ਜੇ ਰੱਖਣਾ। ਅਦਰਵਾਈਜ਼ ਤਾਂ ਜੇ ਕੋਈ ਰਿਸ਼ਤੇਦਾਰ ਹੈ ਨਾ, ਜੇ ਕੋਈ ਮੇਰਾ ਨਹੀਂ ਨਾ ਕਰਦਾ, ਤੇ ਮੈਂ ਉਹ ਬੰਦੇ ਨੂੰ ਵੇਖ ਕੇ ਵੀ ਨਹੀਂ ਚਾਹੁੰਦੀ ਕਿ ਉਹ ਮੇਰਾ ਬੰਦਾ ਮੇਰਾ ਕੋਈ ਕਰੇ, ਚਾਹੇ ਕੋਈ ਮੇਰਾ ਭੈਣ ਹੈ, ਚਾਹੇ ਕੋਈ ਮੇਰਾ ਭਰਾ, ਚਾਹੇ ਕੋਈ ਦੂਰ ਦਾ ਰਿਸ਼ਤੇਦਾਰ। ਮੈਂ ਵੇਖੇ ਹੋਏ ਆ। ਤੇ ਇਹ ਸੋਚਦੇ ਵੀ ਜੇ ਅਸੀਂ ਲਾਈਕ ਕਰਾਂਗੇ, ਅਸੀਂ ਕਮੈਂਟ ਕਰਾਂਗੇ, ਸ਼ੇਅਰ ਕਰਾਂਗੇ, ਤੇ ਪਤਾ ਨਹੀਂ ਇਹਨੂੰ ਦੋ ਪੈਸੇ ਆ ਜਾਣਗੇ, ਪਤਾ ਨਹੀਂ ਇਹਦੇ ਘਰੇ ਰੋਟੀ ਪੱਕ ਪਊਗੀ। ਮੇਰੇ ਘਰੇ ਜਿਹੜੀ ਰੋਟੀ ਪੱਕਣੀ ਹੈ ਜਾਂ ਜਿਹੜਾ ਕੁਛ ਮੇਰੇ ਕਰਮਾਂ 'ਚ, ਮੈਨੂੰ ਉਹੀ ਮਿਲਣਾ ਜੀ। ਨਾ ਤਾਂ ਤੁਹਾਡੇ ਦਿੱਤੇ ਮਿਲਣਾ, ਨਾ ਕਿਸੇ ਦਾ ਸਿੱਟਿਆ ਮਿਲਣਾ, ਨਾ ਕੋਈ ਮੈਨੂੰ ਚੱਕਿਆ ਮਿਲਣਾ ਕਿਸੇ ਦਾ, ਠੀਕ ਹੈ। ਆਪਦੀ ਬੰਦੇ ਦੀ ਮਿਹਨਤ 'ਤੇ ਬੰਦੇ ਨੂੰ ਵਿਸ਼ਵਾਸ ਹੋਣਾ ਚਾਹੀਦਾ, ਬੰਦਾ ਫੇਰ ਕਾਮਯਾਬ ਹੁੰਦਾ। ਤੇ ਕੋਈ ਕਿਸੇ ਨੂੰ ਡਿੱਗਿਆ ਸੁੱਟਿਆ ਕੋਈ ਕੁਛ ਨਹੀਂ ਦਿੰਦਾ ਕਿਸੇ ਨੂੰ, ਬੰਦਾ ਆਪਦਾ ਕਰਨ ਜੋਗਾ ਹੋਣਾ ਚਾਹੀਦਾ। ਪਰ ਇਹ ਸਾਰੀਆਂ ਚੀਜ਼ਾਂ ਨਾ ਮੈਂ ਵੇਖ ਲਈਆਂ, ਵਰਤ ਕੇ ਅਜ਼ਮਾ ਕੇ ਬਹੁਤ ਚੰਗੀ ਤਰ੍ਹਾਂ ਵੇਖ ਲਈਆਂ ਜੀ। ਤੇ ਪੱਲਿਓਂ ਖਵਾ ਖਵਾ ਕੇ ਵੀ ਲੋਕਾਂ ਨੂੰ ਵੇਖਿਆ ਹੋਇਆ ਜੀ ਮੈਂ, ਪਰ ਮੇਰਾ ਵਿਸ਼ਵਾਸ ਹੁਣ ਖਤਮ ਹੋ ਗਿਆ। ਹੁਣ ਸਿਰਫ ਆਪਦੀ ਮਿਹਨਤ 'ਤੇ ਯਕੀਨ ਰੱਖਿਆ ਹੋਇਆ। ਸਾਲੇ ਮੇਰੇ ਦੇ ਕਹਿ ਦਿੰਦੇ ਵੀ ਜੇ ਕੁਛ ਹੋਵੇ ਮੇਰੇ ਕੋਲੇ ਹੋਵੇ, ਦੂਜੇ ਕੋਲੇ ਨਾ ਹੋਵੇ।
ਗੁਰਪੁਰਬ ਦੀਆਂ ਵੀ ਵਧਾਈਆਂ ਜੀ ਸੱਚ ਸਾਰਿਆਂ ਨੂੰ, ਨਾਲੇ ਕੱਲ੍ਹ ਨੂੰ ਹੈਗਾ ਜੀ ਬਾਬੇ ਨਾਨਕ ਜੀ ਦਾ ਜਨਮ ਦਿਨ। ਸਾਰਿਆਂ ਨੂੰ ਵਧਾਈਆਂ ਜੀ। ਮੇਰੇ YouTube family ਵਾਲਿਆਂ ਨੂੰ, ਪਰਿਵਾਰ ਨੂੰ, ਸਾਰਿਆਂ ਨੂੰ ਜੀ, ਸਾਰਿਆਂ ਦੇ ਬੱਚਿਆਂ ਨੂੰ ਛੁੱਟੀਆਂ ਹੋਣਗੀਆਂ, ਇੰਜੋਏ ਕਰਨਗੇ ਵਧੀਆ ਜੀ। ਸਹਿਜ ਨੂੰ ਵੀ ਛੁੱਟੀ ਹੋਊਗੀ। ਪਰ ਮੈਂ ਤਾਂ ਕੰਮ ਹੀ ਕਰਨਾ, ਮੇਰੇ ਕੋਲ ਤਾਂ ਇੰਜੋਏ ਕਰਨ ਦਾ ਵੀ ਟਾਈਮ ਨਹੀਂ ਹੁੰਦਾ ਜੀ। ਸ਼ਾਮ ਨੂੰ ਬਸ 8-9 ਇੱਧਰੋਂ ਵੱਜ ਜਾਂਦੇ ਆ, ਫਿਰ ਰੋਟੀ ਸਬਜ਼ੀ, ਫਿਰ ਬਸ ਕੱਪੜੇ ਪ੍ਰੈਸ ਪ੍ਰੁੱਸ ਹੋ ਜਾਂਦੇ ਆ ਕਰਨ ਵਾਲੇ। ਕੰਮ ਹੀ ਕੰਮ ਹੈ ਜੀ ਬਸ।
ਇੱਕ ਸੱਚ ਆਪਾਂ ਹੋਰ ਗੱਲ ਕਰਦੇ ਹਾਂ, ਮੇਰੇ ਤਰਪਾਈ ਕਰਦੀ ਕਰਦੀ ਦਿਮਾਗ 'ਚ ਆ ਗਈ, ਚੱਲੀ ਜਾਂਦੀ ਸੀਗੀ। ਉਂਝ ਲੋਕ ਕਹਿ ਦਿੰਦੇ ਵੀ ਅਸੀਂ ਜ਼ਿਆਦਾ ਪੈਸੇ ਵਾਲੇ ਹਾਂ, ਅਸੀਂ ਜ਼ਿਆਦਾ ਆਏ ਹਾਂ, ਹੈ ਨਾ। ਅਤੇ ਜੇ ਤੁਸੀਂ ਵੀ ਮੈਨੂੰ ਕੋਈ ਚੀਜ਼ ਪੁੱਛੋਗੇ, ਹੈ ਨਾ, ਵੀ ਭਾਈ ਆਹ ਚੀਜ਼ ਤੂੰ ਕਿੰਨੇ ਦੀ ਵੇਚਦੀ ਆ, ਹੈ ਨਾ, ਮੈਂ ਆਪਦਾ ਰੇਟ ਦੱਸੂੰਗੀ ਜਿੰਨੇ ਦੀ ਮੈਨੂੰ ਆਈ ਹੋਊ, ਵਿੱਚੋਂ ਕੋਈ ਦੋ ਪੈਸਿਆਂ ਦੀ ਕਮਾਈ ਵੀ ਮੈਂ ਉਹਦੀ ਕਰੂੰਗੀ, ਹੈ ਨਾ। ਅਤੇ ਇਹ ਥੋੜ੍ਹੇ ਜਿਹੇ ਦਿਨ ਹੋ ਗਏ ਇੱਦਾਂ ਮੇਰੇ ਨਾਲ ਇਸ ਤਰ੍ਹਾਂ ਹੋਇਆ। ਮੈਂ ਤੁਹਾਨੂੰ ਆਪਦੀ ਗੱਲ ਦੱਸਦੀ ਹਾਂ। ਮੈਥੋਂ ਕਿਸੇ ਨੇ ਸਮਾਨ ਦੀਆਂ ਫੋਟੋ ਪਵਾ ਲਈਆਂ, ਸਾਡੇ ਦੋ ਕੁ ਨੇੜੇ ਦੇ ਲੋਕਾਂ ਨੇ, ਮੈਂ ਨਾਂ ਨਹੀਂ ਲੈਂਦੀ। ਅਤੇ ਬਾਅਦ ਵਿੱਚ ਮੈਨੂੰ ਮੈਸੇਜ ਕੀਤਾ ਵੀ ਸਾਨੂੰ ਰੇਟ ਦੱਸ ਦੇ, ਅਤੇ ਮੈਂ ਰੇਟ ਵੀ ਭਾਈ ਦੱਸਤਾ। ਅਤੇ ਭਾਈ ਰੇਟ ਦੱਸਤਾ ਅਤੇ ਅੱਜ ਤੱਕ ਭਾਈ ਮੈਨੂੰ ਫੋਨ ਹੀ ਨਹੀਂ ਆਇਆ ਕੋਈ। ਮੈਂ 1000 ਨਹੀਂ ਦੱਸਿਆ, ਕੋਈ 1500, 1000, 500 ਤੋਂ ਵੀ ਥੱਲੇ ਥੱਲੇ ਮੇਰਾ ਪ੍ਰਾਈਜ਼ ਰਿਹਾ ਹੋਣਾ ਗਾ। ਚੱਲ 600 ਤੋਂ ਥੱਲੇ ਲਾ ਲਓ, ਹੈ ਨਾ, 1000 ਤੋਂ ਥੱਲੇ ਥੱਲੇ ਲਾ ਲਓ, ਗੱਲ ਮੁੱਕ ਗਈ, ਹੈ ਨਾ। ਅਤੇ ਅੱਜ ਤੱਕ ਮੈਨੂੰ ਫੋਨ ਹੀ ਨਹੀਂ ਆਇਆ ਐਕਸਪਲੇਨ ਕਰਨ ਵਾਸਤੇ ਵੀ ਜਾਂ ਅਸੀਂ ਇਹ ਚੀਜ਼ ਲੈਣੀ ਆ ਜਾਂ ਨਹੀਂ ਲੈਣੀ। ਉਂਝ ਲੋਕ ਵੱਡੀਆਂ ਵੱਡੀਆਂ ਮਿਸਾਲਾਂ ਦਿੰਦੇ ਆ, ਅਸੀਂ ਇਹ ਕਰ ਸਕਦੇ ਹਾਂ, ਉਹ ਕਰ ਸਕਦੇ ਹਾਂ। ਅਤੇ ਮੈਂ ਤਾਂ ਯਾਰ ਹੈਰਾਨ ਆ ਜੀ ਲੋਕਾਂ 'ਤੇ ਇਸ ਚੀਜ਼ 'ਤੇ ਵੀ ਲੋਕ ਵੀ 400-500 ਦੀ ਚੀਜ਼ ਨੂੰ ਮਹਿੰਗੀ ਚੀਜ਼ ਦੱਸਦੇ ਆ। ਅਤੇ ਜੇ ਕੋਈ ਚੀਜ਼ ਲਿਆਉਂਦਾ, ਫਿਰ ਉਹਨੂੰ ਬਣਾਉਂਦਾ ਅਤੇ ਫਿਰ ਉਹਦੇ 'ਚ ਬੰਦਾ ਆਪਦੀ ਮਿਹਨਤ ਮਜ਼ਦੂਰੀ ਤਾਂ ਕੱਢੂਗਾ ਹੀ। ਜਿਵੇਂ ਹੁਣ ਮੈਂ ਆ ਨਾ, ਕਮੀਜ਼ ਦੀ ਮੈਂ ਤਰਪਾਈ ਕਰੀ ਜਾਂਦੀ ਹਾਂ ਬੈਠੀ, ਅਤੇ ਮੈਂ ਤੁਹਾਨੂੰ ਪਹਿਲਾਂ ਐਕਸਪਲੇਨ ਕੀਤਾ ਹੋਇਆ ਨਾ ਜੀ, ਮੈਂ ਸਿੰਪਲ ਸੂਟ ਦੀ ਸਵਾਈ 120 ਰੁਪਏ ਲੈਂਦੀ ਹਾਂ, ਅਤੇ ਜੇ ਲਾਈਨਿੰਗ ਵਾਲਾ ਇਕੱਲੇ ਕਮੀਜ਼ ਦੇ ਅੱਗੇ ਪਿੱਛੇ ਤੇ ਪੌਂਚੇ ਤੇ ਸਲਵਾਰ ਦੇ ਤੇ ਲਾਉਣੀ ਤਾਂ 300 ਰੁਪਏ ਆ, ਅਤੇ ਆਲ ਓਵਰ ਸੂਟ ਦੀ ਲਾਉਣ ਲਵਾ ਕੇ ਆਲ ਓਵਰ ਸੂਟ ਦੀ ਸਵਾਈ 500 ਰੁਪਏ ਆ। ਅਤੇ ਅੱਜ ਦੇ ਟਾਈਮ ਦੇ ਵਿੱਚ 500 ਰੁਪਇਆ ਕੌਣ ਲੈਂਦਾ ਲਾਉਣ ਵਾਲੇ ਸੂਟ ਦੀ ਸਵਾਈ, ਉਹ ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ, ਹੈ ਨਾ ਜੀ। ਅਤੇ ਚਲੋ ਕੋਈ ਗੱਲ ਨਹੀਂ ਜੀ, ਹੈ ਨਾ, ਹਰ ਇੱਕ ਦੀ ਆਪਦੀ ਆਪਦੀ ਮਰਜ਼ੀ ਹੁੰਦੀ ਹੈ, ਕੋਈ ਵੱਧ ਵੀ ਲੈ ਸਕਦਾ, ਘੱਟ ਵੀ ਲੈ ਸਕਦਾ। ਅਤੇ ਵੀ ਇੱਕ ਪਾਸੇ ਤਾਂ ਅਗਲਾ ਕਹਿ ਦਿੰਦਾ ਮੈਂ ਐਡੀ ਵੱਡੀ ਪ੍ਰੋਪਰਟੀ ਵਾਲਾ, ਇੱਦਾਂ ਜੇ ਆ ਵੋ ਆ, ਅਤੇ ਦੂਜੇ ਪਾਸੇ ਬੰਦੇ ਨੂੰ 500 ਦੀ ਚੀਜ਼, ਹੈ ਨਾ, ਬਜਟ ਹੀ ਨਹੀਂ ਹੁੰਦਾ ਕਿ ਸਾਡਾ ਲੈਣ ਦਾ, ਇੱਦਾਂ ਚੀਜ਼ ਇੱਕ ਮਹਿੰਗੀ ਹੈਗੀ ਹੈ ਵੋ। ਪਤਾ ਨਹੀਂ ਕਿਉਂ ਜੀ ਲੋਕ ਇਹ ਸੋਚਦੇ ਆ ਵੀ ਚੀਜ਼ ਅਗਲੇ ਕੋਲ ਤਾਂ ਵਾਧੂ ਹੀ ਪਈ ਆ, ਬਸ ਸਾਨੂੰ ਫੜਾਉਣ ਵੱਲੋਂ ਹੀ ਪਈ। ਕਿਸੇ ਕੋਲ ਕੁਛ ਨਹੀਂ ਵਾਧੂ ਹੁੰਦਾ ਜੀ। ਹਰ ਕੋਈ ਆਪਦੇ ਟਾਈਮ 'ਚੋਂ ਟਾਈਮ ਕੱਢ ਕੇ ਪਹਿਲਾਂ ਚੀਜ਼ ਤਿਆਰ ਕਰਦਾ, ਫਿਰ ਅਗਲੇ ਦਾ ਕੰਮ ਕਰਦਾ। ਮੈਂ ਕਿਸੇ ਦਾ ਕੰਮ ਕਰੂੰਗੀ, ਮੈਂ ਆਪਦੇ ਲਈ ਫਾਇਦੇ ਲਈ ਕਰੂੰਗੀ, ਹੈ ਨਾ। ਕੋਈ ਮੇਰਾ ਕੰਮ ਕਰਕੇ ਦੇਵੇ, ਕੋਈ ਵਿਹਲਾ ਨਹੀਂ ਜੀ, ਕਿਉਂਕਿ ਜੀ ਲਾਈਫ ਬਿਜੀ ਹੈ, ਕੰਮ ਨਾਲ ਹੀ ਸਭ ਦਾ ਵਿਹਾਰ ਹੈ ਅਤੇ ਕੰਮ 'ਤੇ ਹੀ ਕੰਮ ਚੱਲਦਾ ਹੈਗਾ, ਕੋਈ ਵਿਹਲਾ ਨਹੀਂ ਹੁੰਦਾ। ਪਰ ਇਸ ਤਰ੍ਹਾਂ ਲੋਕ ਸੋਚਦੇ ਆ, ਹੈ ਨਾ। ਚਲੋ ਕੋਈ ਗੱਲ ਨਹੀਂ ਜੀ, ਆਪਾਂ ਤਾਂ ਕਿਸੇ ਦੀ ਸੋਚ ਥੋੜ੍ਹੀ ਨਾ ਬਦਲ ਸਕਦੇ ਹਾਂ, ਪਰ ਹਰ ਇੱਕ ਦੀ ਮਿਹਨਤ ਦੀ ਕਦਰ ਜ਼ਰੂਰੀ ਹੈ। ਕੋਈ ਵੀ ਕੰਮ ਹੈ ਜੀ, ਉਹ ਅੱਖਾਂ ਦੀ ਜੋਤ ਨਾਲ ਹੀ ਹੁੰਦਾ ਅਤੇ ਹੱਥਾਂ ਦੇ ਹਿੱਲਣ ਨਾਲ ਹੀ ਹੁੰਦਾ, ਬੈਠਣ ਨਾਲ ਕੁਛ ਨਹੀਂ ਹੁੰਦਾ।
ਬਾਕੀ ਤਾਂ ਜੀ ਮੈਂ ਵੇਖ ਲਿਆ, ਸਪੋਰਟਿਵ ਦੁਨੀਆ ਤਾਂ ਹੈ ਨਹੀਂ ਹੈਗੀ, ਉਹ ਚੀਜ਼ ਤਾਂ ਮੈਂ ਦੇਖ ਲਈ ਹੈਗੀ, ਬਹੁਤ ਵਧੀਆ ਦੇਖ ਲਈ ਹੈ। ਇਹ ਤਾਂ ਹੁਣ YouTube ਵਾਲਿਆਂ ਦਾ ਅਤੇ ਜਿਹੜੇ YouTube 'ਤੇ ਚੈਨਲ ਹੈ, ਤਾਂ ਨੂੰਹ ਸੱਸ ਵਾਲਾ ਰਿਸ਼ਤਾ ਹੋ ਰਿਹਾ ਜੀ। ਜਿਵੇਂ ਸੱਸ ਆਪਦੀ ਬੇਟੀ ਨੂੰ ਤਾਂ ਕਹਿ ਦਿੰਦੀ ਹੈ ਮੇਰੀ ਬੱਚੀ ਕੰਮ ਕਰੂਗੀ ਸਿਆਲ ਵਿੱਚ, ਉਹਦੇ ਹੱਥ ਠਰਨਗੇ, ਹਾਂ ਨੂੰਹ ਕੰਮ ਕਰੇ। ਨੂੰਹ ਵੀ ਕਿਸੇ ਦੀ ਧੀ ਹੁੰਦੀ ਹੈ ਜੀ, ਨੂੰਹ ਨੂੰ ਵੀ ਕੰਮ ਕਰਨੇ ਬਹੁਤ ਔਖੇ ਹੁੰਦੇ ਆ। ਪਰ ਇਹ ਚੀਜ਼ਾਂ ਨੂੰ ਕੋਈ ਨਹੀਂ ਸਮਝਦਾ ਜੀ। ਇੱਕ ਪਾਸੇ ਤਾਂ ਮਾਵਾਂ ਕਹਿੰਦੀਆਂ ਸਾਡੀਆਂ ਕੁੜੀਆਂ ਦੇ ਪ੍ਰਾਹੁਣੇ ਆਖੇ ਲੱਗਦੇ ਆ, ਸਾਡੇ ਜਵਾਈ ਆਖੇ ਲੱਗਦੇ, ਸਾਡੀਆਂ ਕੁੜੀਆਂ ਸੌਖੀਆਂ, ਅਤੇ ਜੇ ਉਸੇ ਮਾਂ ਦਾ ਪੁੱਤ ਨੂੰਹ ਦੇ ਆਖੇ ਲੱਗਦਾ ਅਤੇ ਕਹਿ ਦਿੰਦੀਆਂ ਵੀ ਇਹ ਜੋਰੂ ਦਾ ਗੁਲਾਮ ਹੈ, ਇਹ ਫਲਾਨਾ ਹੈ, ਧਿਉਂਕਾ। ਕਿਉਂ ਜੀ? ਉਹ ਚੀਜ਼ ਹੈ ਨਾ, ਜੇ ਤੇਰਾ ਜਵਾਈ ਤੇਰੀ ਧੀ ਦੇ ਆਖੇ ਲੱਗਦਾ ਅਤੇ ਤੇਰਾ ਪੁੱਤ ਤੇਰੀ ਨੂੰਹ ਦੇ ਆਖੇ ਲੱਗਦਾ ਤਾਂ ਉਹ ਮਾੜਾ ਗਾ। ਇੱਦਾਂ ਨਹੀਂ ਸੋਚ ਰੱਖਣੀ ਚਾਹੀਦੀ, ਸੋਚ ਸਹੀ ਰੱਖਣੀ ਚਾਹੀਦੀ ਹੈ। ਜੇ ਕੋਈ ਚੰਗਾ ਲੀੜਾ ਲੱਤਾ ਲਿਆ ਕੇ ਪਾਊਗੀ, ਤੁਹਾਡੇ ਘਰੇ ਰਹੂਗੀ, ਤਾਂ ਉਹ ਤੁਹਾਡੇ ਘਰੇ ਸੋਹਣੀ ਲੱਗੂਗੀ, ਉਹ ਨਾ ਕਿ ਉਹ ਪੇਕਿਆਂ ਦੇ ਘਰੇ ਸੋਹਣੀ ਲੱਗੂਗੀ। ਪਤਾ ਨਹੀਂ ਜੀ ਕਿਉਂ ਇਹ ਘਰ ਘਰ ਦੀਆਂ ਲੜਾਈਆਂ ਨਹੀਂ ਮੁੱਕਦੀਆਂ, ਨੂੰਹ ਸੱਸ ਵਾਲੀਆਂ ਲੜਾਈਆਂ ਬਹੁਤ ਖਰਾਬ ਹੈਗੀਆਂ ਜੀ ਇਹ। ਅਤੇ ਜਿਹਨੇ ਅਕਸਰ ਹੈ ਨਾ ਆਪਾਂ ਕੋਈ ਵੀ ਆਪਦੇ ਘਰੇ ਲਿਆਉਂਦੇ ਹਾਂ, ਧੀ ਪੁੱਤ ਨੂੰ ਵਿਆਹ ਕੇ ਲਿਆਉਂਦੇ, ਉਹ ਆਪਦਾ ਬੱਚਾ ਬਣ ਜਾਂਦਾ। ਅਤੇ ਜੇ ਸੋਹਣਾ ਸੋਹਣਾ ਲੱਗੂਗਾ, ਚੰਗਾ ਲੀੜਾ ਲੱਤਾ ਪਾਊਗਾ, ਸੋਹਣਾ ਕੰਮ ਧੰਦਾ ਕਰੂਗਾ, ਅਤੇ ਜੇ ਉਹ ਨਹੀਂ ਆਉਂਦਾ ਤਾਂ ਆਪਾਂ ਉਹਨੂੰ ਦੱਸ ਵੀ ਸਕਦੇ ਹਾਂ, ਹੈ ਨਾ। ਉਹਦੇ ਨਾਲ ਆਪਣਾ ਕੀ ਨੁਕਸਾਨ ਹੋ ਜੂਗਾ? ਮੈਂ ਇੱਦਾਂ ਦੇ ਬਹੁਤ ਕੰਮ ਆ ਜਿਹੜੇ ਮੈਂ ਸਹੁਰੇ ਘਰ ਆ ਕੇ ਸਿੱਖੇ ਆ, ਮੈਨੂੰ ਤਾਂ ਕੋਈ ਮਾਣ ਨਹੀਂ ਹੈਗਾ। ਮੈਂ ਇਕੱਲੀ ਰੋਟੀ ਸਬਜ਼ੀ ਬਣਾਉਣ ਜਾਣਦੀ ਸੀਗੀ, ਬਾਕੀ ਸਾਰੇ ਕੰਮ ਮੈਂ ਇੱਥੇ ਆ ਕੇ ਸਿੱਖੇ ਆ। ਆਪਾਂ ਨੂੰ ਤਾਂ ਕੁਛ ਨਹੀਂ ਹੈਗਾ ਜੀ ਇਸ ਚੀਜ਼ ਦਾ, ਜੇ ਨਹੀਂ ਆਉਂਦਾ ਤਾਂ ਨਹੀਂ ਆਉਂਦੇ, ਇਹ ਕਿਹੜੀ ਵੱਡੀ ਗੱਲ ਹੈ ਜੀ। ਅਤੇ ਹੁਣ ਆਪਾਂ ਵਧੀਆ ਸਾਰੇ ਕੰਮ ਕਾਜ ਕਰਦੇ ਹਾਂ, ਮੈਂ ਆਪ ਵੀ ਕਰਦੀ ਹਾਂ, ਤੁਹਾਡੇ ਸਾਹਮਣੇ ਹੀ ਹੈ ਨਾ, ਤੁਹਾਨੂੰ ਪਤਾ ਹੀ ਹੈ। ਆਪਣੀ ਕਿਹੜਾ ਬੇਟੀ ਹੈ ਮੇਰੀ, ਛੋਟੀ ਹੈ ਹਾਲੇ। ਪਰ ਇਹ ਗੱਲਾਂ ਨਿੱਕੀਆਂ ਨਿੱਕੀਆਂ ਲੜਾਈ ਬਣਾ ਦਿੰਦੀਆਂ ਜੀ, ਇਹ ਬਸ ਘਰ ਨੂੰ ਖਰਾਬ ਕਰਨ ਵਾਲੀਆਂ ਗੱਲਾਂ ਹੁੰਦੀਆਂ, ਕੋਈ ਹੋਰ ਤਾਂ ਕੋਈ ਸਿੱਧੀ ਗੱਲ ਹੈ ਨਹੀਂ ਇਹਦੇ ਵਿੱਚ। ਅਤੇ ਸੋ ਪਰਿਵਾਰ ਸਾਰਾ ਰਲ ਕੇ ਰਹਿੰਦਾ, ਉਹ ਵਧੀਆ ਸੋਹਣੀ ਗੱਲ ਹੁੰਦੀ ਹੈ। ਚਲੋ ਜੀ, ਆਪਾਂ ਹੁਣ ਹੋ ਗਿਆ ਬਹੁਤ ਟਾਈਮ, 17-18 ਮਿੰਟ ਹੋ ਗਏ, ਆਪਾਂ ਹੁਣ ਲਾਈਵ ਐਂਡ ਕਰਦੇ ਹਾਂ ਅਤੇ ਚਾਹ ਚੂਹ ਬਣਾਉਂਦੇ ਹਾਂ ਜਾ ਕੇ। ਭਾਜੀ ਤੁਹਾਡੇ ਆ ਗਏ ਆ, ਬਾਜ਼ਾਰ ਗਏ ਸੀਗੇ। ਬਾਕੀ ਵਧੀਆ ਜੀ, ਠੀਕ ਠਾਕ ਆ। ਜਿਹੜੇ ਚੈਨਲ 'ਤੇ ਨਵੇਂ ਜੁੜਦੇ ਆ, ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਤੁਸੀਂ ਲਾਈਵ ਦੇ ਵਿੱਚ ਬਹੁਤ ਸਾਰੇ ਕਮੈਂਟ ਕੀਤੇ, ਮੈਂ ਤੁਹਾਡੇ ਪੜ੍ਹ ਪੜ੍ਹ ਕੇ ਕਮੈਂਟ ਥੱਕ ਗਈ, ਜਵਾਬ ਦੇਣੇ ਔਖੇ ਹੋ ਗਏ ਮੈਨੂੰ। ਤੇ ਚਲੋ ਕੋਈ ਗੱਲ ਨਹੀਂ ਜੀ, ਮਿਹਰਬਾਨੀ ਤੁਹਾਡੀ, ਸ਼ਾਬਾਸ਼ ਏ ਤੁਹਾਡੇ ਤੇ ਫਿੱਟੇ ਮੂੰਹ ਮੇਰੇ। ਓਕੇ ਬਾਏ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਿਲਦੇ ਹਾਂ ਕੱਲ੍ਹ ਕਿਸੇ ਨਵੇਂ ਵੀਡੀਓ ਨਾਲ। ਚੈਨਲ 'ਤੇ ਜਿਹੜਾ ਨਵੇਂ ਜੁੜਦੇ ਜ਼ਰੂਰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਿਆ ਕਰੋ। ਬਾਕੀ ਆਪਾਂ ਤੁਹਾਡਾ ਦੇਣ ਨਹੀਂ ਦੇ ਸਕਦੇ, ਤੁਸੀਂ ਬਹੁਤ ਸਾਥ ਦੇ ਰਹੇ ਹੋ ਜੀ, ਬਹੁਤ ਵਧੀਆ ਲੱਗਦਾ ਜੀ, ਮਨ ਖੁਸ਼ ਹੋ ਜਾਂਦਾ।
ਠੀਕ ਹੈ ਨਾ ਜੀ? ਕਿਉਂਕਿ ਜੀ ਕਹਿਣਾ ਤਾਂ ਪਊਗਾ ਹੀ, ਤੁਸੀਂ ਇੰਨਾ ਸਪੋਰਟ ਕਰਦੇ ਆ, ਤੁਹਾਨੂੰ ਕਹਿਣਾ ਹੀ ਪੈਣਾ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਓਕੇ ਬਾਏ, ਸਤਿ ਸ਼੍ਰੀ ਅਕਾਲ। जो मन में होता है हम वो बोल देते हैं, मन में कुछ रखते नहीं हैं। जिसको अच्छा लगे वो भी एक्सेप्ट करना, जिसको ना अच्छा लगे वो भी एक्सेप्ट करना। हम ऐसे ही हैं, जैसे भी हैं हम ऐसे ही हैं। ਓਕੇ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਟਾਟਾ। ਆ ਗਏ।